ਮਿੱਠੀ ਧੁਨ ਰਬਾਬ ਦੀ,
ਪੰਜਾਬ ਯੂਨੀਵਰਸਿਟੀ ਪੰਜਾਬ ਦੀ,
ਸੂਹਾ ਫੁੱਲ ਗੁਲਾਬ ਦਾ,
ਚੰਡੀਗੜ੍ਹ ਪੰਜਾਬ ਦਾ।
ਮਿੱਠੀ ਧੁਨ ਰਬਾਬ ਦੀ,
ਪੰਜਾਬ ਯੂਨੀਵਰਸਿਟੀ ਪੰਜਾਬ ਦੀ,
ਸੂਹਾ ਫੁੱਲ ਗੁਲਾਬ ਦਾ,
ਚੰਡੀਗੜ੍ਹ ਪੰਜਾਬ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਕੈਨੇਡਾ ਦੀ ਧਰਤੀ ਤੇ ਕੈਲਗਰੀ ਸ਼ਹਿਰ ਤੋਂ ਅਸੀਂ ਸਾਰੇ ਅੱਜ ਇਕੱਤਰ ਹੋਏ ਹਾਂ। ਪੰਜਾਬ ਯੂਨੀਵਰਸਿਟੀ ਦਾ ਜਿਹੜਾ ਮਸਲਾ ਹੈਗਾ, ਵਿਦਿਆਰਥੀ ਉੱਥੇ ਸਾਡੇ ਛੋਟੇ ਵੀਰ ਸ- ਸੰਘਰਸ਼ ਕਰ ਰਹੇ ਨੇ, ਉਹਨਾਂ ਦੀ ਮਦਦ ਵਾਸਤੇ ਵੀ ਉਹ ਇਹ ਫੀਲ ਨਾ ਕਰਨ ਵੀ ਉਹ ਇਕੱਲੇ ਨੇ, ਬਾਹਰੋਂ ਵੀ ਉਹਨਾਂ ਦਾ ਸਾਥ ਦੇ ਰਹੇ ਆ। ਅ, ਜਿਹੜਾ ਇਹਦਾ ਇਸ ਸੰਘਰਸ਼ ਦਾ ਅਸਰ ਹੈ, ਉਹ ਇਹ ਹੈ ਵੀ ਉਹਨਾਂ ਨੇ ਐਗਜ਼ਾਮ ਦਾ ਵੀ ਬਾਈਕਾਟ ਕੀਤਾ ਹੋਇਆ ਵੀ ਜਿੰਨਾ ਚਿਰ ਇਲੈਕਸ਼ਨ ਅਨਾਉਂਸ ਨਹੀਂ ਹੁੰਦੀ, ਭਾਵੇਂ ਕਿ ਫੈਸਲਾ ਵਾਪਸ ਹੋ ਗਿਆ, ਪਰ ਜੇ ਐਗਜ਼ਾਮ ਨਹੀਂ ਦਿੰਦੇ ਵਿਦਿਆਰਥੀ ਜਾਂ ਇਹੋ ਜਿਹਾ ਕੋਈ ਅੜਿੱਕਾ ਪੈਂਦਾ, ਤਾਂ ਉਹਨਾਂ ਦਾ ਸਾਲ ਛੇ ਮਹੀਨੇ ਦਾ ਜਿਹੜਾ ਨੁਕਸਾਨ ਉਹ ਵੀ ਹੋਵੇਗਾ। ਤੇ ਦੂਜਾ ਜਿਹੜਾ ਹੈਗਾ, ਬੇਨਤੀ ਇਹ ਕਰਦੇ ਆ ਵੀ ਜਿਹੜਾ ਪੰਜਾਬ ਦੀ ਸਰਕਾਰ ਹੈ, ਉਹਨਾਂ ਤੋਂ ਮੰਗ ਕੀਤੀ ਜਾ ਰਹੀ ਹੈ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਉਹ ਕੋਈ ਮਤਾ ਉੱਥੇ ਅਜਿਹਾ ਪਾਉਣ ਤਾਂ ਕਿ ਦੁਬਾਰਾ ਇਹ 'ਤੇ ਜਿਹੜੀ ਕੇਂਦਰ ਸਰਕਾਰ ਹੈ ਕਾਬਜ ਨਾ ਹੋ ਸਕੇ। ਦੂਜਾ, ਉਹਨਾਂ ਦੇ ਵਿੱਚ ਅ, ਪੰਜਾਬ ਦੀ ਸਰਕਾਰ ਦੇ ਵਿੱਚ ਐਮਪੀ ਨੇ ਮਾਲਵਿੰਦਰ ਸਿੰਘ ਕੰਗ, ਉਹ ਸਾਡੇ ਵਿਦਿਆਰਥੀ ਆਗੂ ਰਹੇ ਨੇ ਯੂਨੀਵਰਸਿਟੀ ਦੇ, ਤੇ ਕਾਂਗਰਸ ਦੇ ਵਿੱਚ ਕੁਲਜੀਤ ਸਿੰਘ ਨਾਗਰਾ, ਉਹ ਬਹੁਤ ਲੰਮਾ ਸਮਾਂ ਵਿਦਿਆਰਥੀ ਅ, ਜਥੇਬੰਦੀਆਂ ਨਾਲ ਕੰਮ ਕੀਤਾ ਉਹਨਾਂ ਨੇ, ਉਹਨਾਂ ਨੂੰ ਸਾਰੀ ਸਮਝ ਹੈਗੀ ਹੈ। ਸੋ ਸਾਰੀਆਂ ਪਾਰਟੀਆਂ ਜਿਹੜੀਆਂ ਕਾਂਗਰਸ ਆ, ਚਾਹੇ ਉਹ ਆਮ ਆਦਮੀ ਪਾਰਟੀ ਹੈ, ਚਾਹੇ ਅਕਾਲੀ ਦਲ ਹੈ ਜਾਂ ਸਿਮਰਨਜੀਤ ਸਿੰਘ ਮਾਨ ਉਹਨਾਂ ਦੀ ਪਾਰਟੀ ਹੈ, ਵਾਰਸ ਪੰਜਾਬ, ਸਾਰੀ ਪਾਰਟੀਆਂ ਸਾਰੀਆਂ ਇਕੱਠੀਆਂ ਹੋ ਕੇ ਲੜਨਗੀਆਂ ਤਾਂ ਉਹ ਉੱਥੇ ਜਾ ਕੇ ਮਸਲਾ ਹੱਲ ਹੋਣਾ। ਸਾਰੇ ਪੰਜਾਬ ਨੂੰ ਇਕੱਠੇ ਹੋਣਾ ਪੈਣਾ। ਸਾਡੀ ਬੇਨਤੀ ਹੈ, ਅਸੀਂ ਇੱਥੋਂ ਸਤਿਕਾਰ ਸਹਿਤ ਬੇਨਤੀ ਕਰਦੇ ਹਾਂ ਸਾਰੇ ਅ, ਸਰਕਾਰਾਂ ਦੇ ਨੁਮਾਇੰਦਿਆਂ ਨੂੰ ਵੀ ਇਕੱਠੇ ਹੋ ਕੇ ਉਹ ਕੋਈ ਮਤਾ ਪਾਉਣ ਸਾਂਝਾ ਤੇ ਸਾਂਝਾ ਸੰਘਰਸ਼ ਕਰਨ ਤਾਂ ਕਿ ਮ- ਜਿਹੜਾ ਸਮੱਸਿਆ ਦਾ ਹੱਲ ਛੇਤੀ ਤੋਂ ਛੇਤੀ ਹੋ ਸਕੇ, ਇਹ ਸੰਘਰਸ਼ ਜਿਹੜਾ ਹੈਗਾ ਉਹ ਖਤਮ ਹੋਵੇ ਤੇ ਵਿਦਿਆਰਥੀ ਆਪਣੀਆਂ ਕਲਾਸਾਂ ਜਾਣ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਕੈਨੇਡਾ ਦੇ ਸ਼ਹਿਰ ਕੈਲਗਰੀ ਵਿਖੇ ਇਕੱਤਰ ਹੋਏ ਹਾਂ। ਸਿਰਫ ਇੱਕ ਸੁਨੇਹਾ ਜਿਹੜੇ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀ ਯੂਨੀਅਨ ਦੇ ਆਗੂ ਸੱਥ ਵਾਲੇ ਮੁੰਡੇ ਅਸ਼ਮੀਤ ਸਿੰਘ ਹੋਣੀ ਤੇ ਸਾਡੇ ਅ, ਛੋਟੇ ਭੈਣ ਭਰਾ ਉੱਥੇ ਲੱਗੇ ਹੋਏ ਆ ਅ, ਪੰਜਾਬ ਦੇ ਹੱਕਾਂ ਤੇ ਜਿਹੜਾ ਡਾਕਾ ਪਿਆ ਉਹਨੂੰ ਬਚਾਉਣ ਵਾਸਤੇ, ਤੇ ਉਹਨਾਂ ਨੂੰ ਅਸੀਂ ਇੱਕ ਇੱਥੋਂ ਸੁਨੇਹਾ ਇਕੱਠੇ ਹੋ ਕੇ ਦੇ ਰਹੇ ਹਾਂ ਵੀ ਤੁਸੀਂ ਇਕੱਲੇ ਨਹੀਂ ਹੈ। ਜਿਹੜੇ ਡਾਇਸਪੋਰਾ 'ਚ ਸਾਡੇ ਪੰਜਾਬ ਯੂਨੀਵਰਸਿਟੀ ਦੇ ਪਾਸ ਆਊਟ ਵਿਦਿਆਰਥੀ ਨੇ ਜਾਂ ਹੋਰ ਵੀ ਜਿਹੜੀ ਪੰਜਾਬ ਦੀ ਸੰਗਤ ਇੱਥੇ ਬਾਹਰ ਵਿਦੇਸ਼ਾਂ ਦੇ ਵਿੱਚ ਰਹਿ ਰਹੀ ਹੈ, ਉਹ ਤੁਹਾਡੇ ਨਾਲ ਹੈ। ਜਿਹੋ ਜਿਹਾ ਸੰਘਰਸ਼ ਤੁਸੀਂ ਉੱਥੇ ਲੜ ਰਹੇ ਹੋ, ਉਹੋ ਜਿਹਾ ਅਸੀਂ ਬਾਹਰ ਡਾਇਸਪੋਰਾ ਦੇ ਵਿੱਚ ਵੱਖ-ਵੱਖ ਸ਼ਹਿਰਾਂ ਦੇ ਵਿੱਚ ਇੱਥੋਂ ਕਰਾਂਗੇ ਤੇ ਇਹ ਆਵਾਜ਼ ਜਿਹੜੀ ਹੈ ਅਸੀਂ ਉਹ ਪੂਰੇ ਮੀਡੀਆ ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਸਾਰੇ ਪਾਸੇ ਲੈ ਕੇ ਜਾਵਾਂਗੇ ਤਾਂ ਕਿ ਜਿਹੜਾ ਕੇਂਦਰ ਸਰਕਾਰ ਪੰਜਾਬ ਦੇ ਹੱਕਾਂ ਤੇ ਡਾਕਾ ਮਾਰਨ ਲੱਗੀ ਹੈ ਉਹਨੂੰ ਰੋਕਿਆ ਜਾ ਸਕੇ ਤੇ ਪੰਜਾਬ ਦੀ ਜਿਹੜੀ ਹੈਰੀਟੇਜ ਆ ਪੰਜਾਬ ਯੂਨੀਵਰਸਿਟੀ, ਉਹਨੂੰ ਆਪਾਂ ਬਚਾਇਆ ਜਾ ਸਕੇ। ਇੰਨਾ ਕਹਿੰਦੇ ਹੋਏ ਅਸੀਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿੱਠੀ ਧੁਨ ਪੰਜਾਬ ਦੀ, ਮਿੱਠੀ ਧੁਨ ਪੰਜਾਬ ਦੀ, ਯੂਨੀਵਰਸਿਟੀ ਪੰਜਾਬ ਦੀ। ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਸੋ ਪੰਜਾਬ ਦੀ ਯੂਨੀਵਰਸਿਟੀ ਹੈ, ਪੰਜਾਬ ਦੀ ਰਹੂਗੀ, ਕਿਸੇ ਨੂੰ ਉਹਦੇ ਤੇ ਅਸੀਂ ਪੈਰ ਨਹੀਂ ਧਰਨ ਦੇਵਾਂਗੇ। ਜਿਹੋ ਜਿਹਾ ਸੰਘਰਸ਼ ਸਾਡੇ ਤੋਂ ਹੋ ਸਕਿਆ, ਉਹ ਅਸੀਂ ਅੱਗੇ ਜਾਰੀ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਸੈਨੇਟ ਤੇ ਸਿੰਡੀਕੇਟ ਦੇ ਢਾਂਚੇ ਦੇ ਵਿੱਚ ਕੇਂਦਰ ਸਰਕਾਰ ਦੇ ਵੱਲੋਂ ਜਿਹੜੇ ਬਦਲਾਅ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਸ ਨੂੰ ਲੈ ਕੇ ਜਿਹੜਾ ਧਰਨਾ ਪ੍ਰਦਰਸ਼ਨ ਇੱਕ ਪਾਸੇ ਚੰਡੀਗੜ੍ਹ ਦੇ ਵਿੱਚ ਚੱਲ ਰਿਹਾ ਹੈ, ਯੂਨੀਵਰਸਿਟੀ ਦੇ ਵਿੱਚ ਚੱਲ ਰਿਹਾ ਹੈ, ਕਿ ਉੱਥੋਂ ਦਾ ਸੇਕ ਕੈਨੇਡਾ ਤੱਕ ਵੀ ਪਹੁੰਚਿਆ ਹੈ। ਕੈਲਗਰੀ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਇਹ ਪਿੱਛੇ ਜਿਹੜੇ ਤੁਸੀਂ ਸਾਰੇ ਨੌਜਵਾਨ ਦੇਖ ਰਹੇ ਹੋ, ਇਹਨਾਂ ਦੇ ਵਿੱਚ ਕੁਝ ਯੂਨੀਵਰਸਿਟੀ ਦੇ ਪੁਰਾਣੇ ਵਿਦਿਆਰਥੀ ਵੀ ਨੇ ਤੇ ਬਾਕੀ ਜਾਗਦੀਆਂ ਜ਼ਮੀਰਾਂ ਵਾਲੇ ਉਹ ਵਿਅਕਤੀ ਨੇ ਜਿਹੜੇ ਬੇਸ਼ੱਕ ਯੂਨੀਵਰਸਿਟੀ ਦੇ ਵਿੱਚ ਤਾਂ ਨਹੀਂ ਪੜ੍ਹੇ, ਪਰ ਇਹ ਜ਼ਰੂਰ ਮੰਨਦੇ ਨੇ ਕਿ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਹੈ ਤੇ ਪੰਜਾਬ ਦੇ ਹੱਕ ਤੇ ਡਾਕਾ ਕਿਸੇ ਨੂੰ ਨਹੀਂ ਮਾਰਨ ਦੇਵਾਂਗੇ। ਤਾਂ ਵਿਦੇਸ਼ਾਂ ਤੋਂ ਵੀ ਪੂਰੀ ਸਪੋਰਟ ਕੀਤੀ ਜਾ ਰਹੀ ਹੈ। ਇਸ ਗੱਲ ਦਾ ਜਿਹੜਾ ਹੁੰਗਾਰਾ ਅੱਜ ਇਹਨਾਂ ਸਾਰਿਆਂ ਨੇ ਭਰਿਆ ਹੈ। ਜਿਹੜੇ ਪੁਰਾਣੇ ਵਿਦਿਆਰਥੀ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ। ਉਸ ਤੋਂ ਪਹਿਲਾਂ ਸਾਡੇ ਨਾਲ ਐਮਐਲਏ ਗੁਰਿੰਦਰ ਬਰਾੜ ਵੀ ਨੇ। ਇਹ ਵੀ ਇੱਕ ਸਟੂਡੈਂਟ ਦੇ ਤੌਰ ਤੇ ਇੱਥੇ ਆਏ ਸੀ ਤੇ ਇਸ ਕਰਕੇ ਮੈਂ ਜਿਵੇਂ ਕਿਹਾ ਕਿ ਜਾਗਦੀਆਂ ਜ਼ਮੀਰਾਂ ਵਾਲੇ ਉਹ ਵਿਅਕਤੀ ਵੀ ਪਹੁੰਚੇ ਨੇ ਜਿਹੜੇ ਪੀਯੂ ਦੇ ਵਿੱਚ ਸ਼ਾਇਦ ਨਹੀਂ ਵੀ ਪੜ੍ਹੇ। ਬਹੁਤ ਬਹੁਤ ਸਵਾਗਤ।
ਜੀ, thank you Amrit ਜੀ, thank you, ਤੁਸੀਂ ਆਏ।
ਮੈਂ ਜਿਵੇਂ ਕਿਹਾ, ਤੁਸੀਂ ਯੂਨੀਵਰਸਿਟੀ ਪੜ੍ਹੇ ਨਹੀਂ?
ਜੀ, ਮੈਂ ਯੂਨੀਵਰਸਿਟੀ ਗਿਆ ਵੀ ਨਹੀਂ ਜੀ ਕਦੇ।
ਅੱਛਾ।
ਹਾਂ ਜੀ, ਲੇਕਿਨ ਗੱਲ ਮੈਂ ਪਹਿਲਾਂ ਵੀ ਕਿਹਾ ਸੀ ਕਿ ਗੱਲ ਸਿਰਫ ਇੱਕ ਯੂਨੀਵਰਸਿਟੀ ਦੀ ਨਹੀਂ ਹੈ, ਇਹ ਓਵਰਆਲ ਪਬਲਿਕ ਐਜੂਕੇਸ਼ਨ ਦੀ ਗੱਲ ਹੈ, ਚਾਹੇ ਉਹ ਪੰਜਾਬ ਯੂਨੀਵਰਸਿਟੀ ਦਾ ਹੋਵੇ, ਚਾਹੇ ਉਹ ਕਿਸੇ ਹੋਰ ਜਗ੍ਹਾ ਦਾ ਹੋਵੇ, ਚਾਹੇ ਉਹ ਇੱਥੋਂ ਕੈਨੇਡਾ ਦਾ ਹੋਵੇ, ਅਲਬਰਟਾ ਦਾ ਹੋਵੇ। ਤੇ ਹਮੇਸ਼ਾ ਜਿਹੜੀ ਪਬਲਿਕ ਐਜੂਕੇਸ਼ਨ ਹੈ, ਉਸ ਦਾ ਮਕਸਦ ਇਹ ਹੁੰਦਾ, ਉਹ ਇਕੁਅਲਾਈਜ਼ਰ ਹੁੰਦੀ ਆ। ਉਹਦਾ ਮਤਲਬ ਇਹ ਹੁੰਦਾ ਕਿ ਜੇ ਤੁਹਾਡੇ ਕੋਲ, ਤੁਹਾਡੇ ਪਰਿਵਾਰ ਕੋਲ ਪੈਸੇ ਨਹੀਂ ਵੀ ਹੈ, ਤਾਂ ਤੁਹਾਨੂੰ ਮੌਕਾ ਦਿੰਦੀ ਹੈ ਵਾਪਸ ਜ਼ਿੰਦਗੀ ਸੈੱਟ ਸੈੱਟ ਕਰਨ ਦਾ, ਆਪਣੀ ਜ਼ਿੰਦਗੀ ਬਦਲਣ ਦਾ, ਔਰ ਸਿਰਫ ਆਪਣੀ ਨਹੀਂ, ਆਉਣ ਵਾਲੀਆਂ ਸਾਰੀਆਂ ਨਸਲਾਂ, ਆਪਣੇ ਆਲੇ ਦੁਆਲੇ ਨੂੰ, ਸਮਾਜ ਨੂੰ ਬਦਲਣ। ਸੋ ਪਬਲਿਕ ਜਿਹੜੀ ਪੰਜਾਬ ਯੂਨੀਵਰਸਿਟੀ ਹੈ, ਇਸ ਦਾ ਬਹੁਤ ਵੱਡਾ ਯੋਗਦਾਨ ਹੈ ਪੰਜਾਬ ਦੇ ਵਿੱਚ, ਔਰ ਇਕੱਲੇ ਪੰਜਾਬ ਦੇ ਵਿੱਚ ਨਹੀਂ ਬਲਕਿ ਬਾਕੀ ਹਿੰਦੁਸਤਾਨ ਦੇ ਵਿੱਚ ਵੀ। ਬਹੁਤ ਸਾਰੇ ਵਿਦਿਆਰਥੀ ਇੱਥੇ ਪੜ੍ਹ ਕੇ ਗਏ ਨੇ, ਉਹਨਾਂ ਨੇ ਪੜ੍ਹ ਕੇ ਜ਼ਿੰਦਗੀਆਂ ਵੀ ਆਪਣੀਆਂ ਬਣਾਈਆਂ ਨੇ ਔਰ ਬਹੁਤ ਸਾਰੀਆਂ ਜ਼ਿੰਦਗੀਆਂ ਨੂੰ ਉਹਨਾਂ ਨੇ ਬਦਲਿਆ ਵੀ ਹੈ। ਸੋ ਇਸ ਪਬਲਿਕ ਐਜੂਕੇਸ਼ਨ ਨੂੰ ਬਚਾਉਣ ਦੀ ਗੱਲ ਹੈ, ਪੰਜਾਬ ਦੀ ਜਿਹੜੀ ਡੈਮੋਕ੍ਰੇਸੀ ਹੈ ਉਸ ਨੂੰ ਬਚਾਉਣ ਦੀ ਗੱਲ ਹੈ, ਜਿਹੜੇ ਪੰਜਾਬ ਦੇ ਲੋਕਾਂ ਦਾ ਹੱਕ ਬਣਦਾ ਉਸ ਨੂੰ ਬਚਾਉਣ ਦੀ।
ਬਿਲਕੁਲ, ਮੈਨੂੰ ਲੱਗਦਾ ਹੈ ਕਿ ਦੇਖੋ, ਜਿਹੜੀ ਯੂਨੀਵਰਸਿਟੀ ਦੇ ਨਾਮ ਦੇ ਨਾਲ ਹੀ ਕਿਤੇ ਪੰਜਾਬ ਦੀ ਹੋ ਗਈ ਤੇ ਜਦੋਂ ਉਹਨੂੰ ਪੰਜਾਬ ਤੋਂ ਵੱਖ ਕਰਨ ਦੀ ਗੱਲ ਕੀਤੀ ਜਾਏ ਤਾਂ ਮੈਨੂੰ ਲੱਗਦਾ ਹੈ ਕਿ ਉਹੀ ਇਨਸਾਨ ਉਸ ਨੂੰ ਮਹਿਸੂਸ ਕਰ ਸਕਦਾ ਹੈ ਜਿਹੜਾ ਸ਼ਾਇਦ ਪੰਜਾਬ ਦੇ ਨਾਲ ਕੋਈ ਨਹੀਂ ਕਰਦਾ।
ਜੀ ਬਿਲਕੁਲ, ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਪੰਜਾਬੀਆਂ ਨੂੰ ਪੰਜਾਬ ਦੇ ਨਾਲ ਬਹੁਤ ਜ਼ਿਆਦਾ ਪਿਆਰ ਹੈ। ਮੈਨੂੰ ਯਾਦ ਹੈ ਕਿ ਇੱਕ ਵਾਰੀ ਮੈਂ ਮਜ਼ਾਕ ਦੇ ਵਿੱਚ ਘਰੇ ਆ ਕੇ ਆਪਣੀ ਵਾਈਫ ਨੂੰ ਇਹ ਗੱਲ ਆਖੀ ਸੀ ਕਿ ਪ੍ਰਾਈਮ ਮਿਨਿਸਟਰ ਨੇ ਆਉਣਾ ਤੇ ਉਹਨੇ ਦੋ ਜ਼ਿਲ੍ਹੇ ਬਿਲਕੁਲ ਮਜ਼ਾਕ ਕੋਲੋਂ ਬਣਾ ਕੇ ਕਿ ਦੋ ਜ਼ਿਲ੍ਹੇ ਪੰਜਾਬ ਦੇ ਉਹਨੇ ਕੱਢ ਕੇ ਰਾਜਸਥਾਨ ਨੂੰ ਦੇਣੇ ਤੇ ਦੋ ਜ਼ਿਲ੍ਹੇ ਰਾਜਸਥਾਨ ਤੋਂ ਕੱਢ ਕੇ ਪੰਜਾਬ। ਔਰ ਉਹਨਾਂ ਦੋਨਾਂ ਜ਼ਿਲ੍ਹਿਆਂ ਚੋਂ ਮੈਂ ਇੰਟੈਂਸ਼ਨਲੀ ਫਾਜ਼ਿਲਕਾ ਦੀ ਮੇਰੀ ਵਾਈਫ ਆ, ਮੈਂ ਉਹਨੂੰ ਕਿਹਾ ਕਿ ਫਾਜ਼ਿਲਕਾ ਰਾਜਸਥਾਨ ਹੈ, ਤਾਂ ਮੈਂ ਉਸ ਨੂੰ ਰੋਂਦੇ ਦੇਖਿਆ। ਅਹ ਮੇਰੇ ਲਈ ਉਹ ਇਮੋਸ਼ਨਲ ਚੀਜ਼ ਸੀ ਪੰਜਾਬ।
ਬਿਲਕੁਲ, ਇਹ ਕੁਐਸਚਨ ਮੈਨੂੰ ਲੱਗਦਾ ਕਿ ਸਾਨੂੰ ਹਰ ਕਿਸੇ ਨੂੰ ਦੇਖਦਾ ਵੀ ਹੈ ਸਕਿਆ ਤੇ ਵਿੱਚ। ਬਹੁਤ ਬਹੁਤ ਸ਼ੁਕਰੀਆ ਤੁਸੀਂ ਆਏ ਤੇ ਸਪੋਰਟ ਕਰਨ ਦੇ ਲਈ। ਫਰੀਦਕੋਟ ਤੋਂ ਆ ਕੇ ਤੁਸੀਂ ਇੱਥੇ ਐਜ਼ ਅ ਸਟੂਡੈਂਟ ਆ ਕੇ ਇੱਕ ਸਿਆਸਤਦਾਨ ਵੀ ਬਣ ਗਏ ਹੋ, ਪਰ ਫਿਰ ਵੀ ਮੈਨੂੰ ਲੱਗਦਾ ਕਿ ਬਿਲਕੁਲ, ਇਹ ਇਹਨਾਂ ਦੀਆਂ ਅੱਖਾਂ ਦੇ ਵਿੱਚ ਵੀ ਸਾਨੂੰ ਇਮੋਸ਼ਨਸ ਦਿਖੀਆਂ ਨੇ। ਮੈਂ ਜਿਵੇਂ ਦੱਸਿਆ ਕਿ ਕੁਝ ਪੁਰਾਣੇ ਵਿਦਿਆਰਥੀ ਵੀ ਨੇ, ਬਾਕੀ ਸਾਰੇ ਜਾਗਦੀਆਂ ਜ਼ਮੀਰਾਂ ਵਾਲੇ ਵਿਅਕਤੀ ਨੇ। ਤਾਂ ਬੇਸ਼ੱਕ ਜਿਹੜੇ ਮੈਂਬਰਾਂ ਦੀ ਗਿਣਤੀ ਘੱਟ ਕਰਨ ਦਾ ਨੋਟੀਫਿਕੇਸ਼ਨ ਤਾਂ ਸੈਂਟਰ ਦੇ ਵੱਲੋਂ ਵਾਪਸ ਲੈ ਲਿਆ ਗਿਆ, ਪਰ ਸੈਨੇਟ ਦੀਆਂ ਚੋਣਾਂ ਨੂੰ ਲੈ ਕੇ ਮਸਲਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ ਕਿ ਚੋਣਾਂ ਦੀ ਤਰੀਕ ਦਿੱਤੀ ਜਾਵੇ, ਕਿਉਂਕਿ ਦੋ ਹਜ਼ਾਰ ਚੌਵੀ ਦੀਆਂ ਵੀ ਜਿਹੜੀਆਂ ਚੋਣਾਂ ਸੀ ਉਹ ਨਹੀਂ ਹੋਈਆਂ ਸੀ। ਉਸ ਚੋਣਾਂ ਦੀ ਮੰਗ ਨੂੰ ਲੈ ਕੇ ਹੁਣ ਜਿਹੜਾ ਹੈ ਉਹ ਪ੍ਰਦਰਸ਼ਨ ਵੀ ਹੋ ਰਹੇ ਨੇ, ਭਾਵੇਂ ਉਹ ਪੰਜਾਬ ਦੀ ਗੱਲ ਹੋਵੇ ਤੇ ਭਾਵੇਂ ਉਹ ਕੈਨੇਡਾ ਦੀ ਗੱਲ ਹੋਵੇ। ਸਤਿ ਸ਼੍ਰੀ ਅਕਾਲ। ਅੱਜ ਬੜੇ ਸ਼ਾਰਟ ਨੋਟਿਸ ਤੇ ਇਕੱਠੇ ਹੋਣ ਦਾ ਕਿੱਦਾਂ ਮਨ ਬਣਿਆ?
ਅਸੀਂ ਸਿਰਫ ਇੱਕ ਸੁਨੇਹਾ ਜਿਹੜਾ ਦੇਣਾ ਚਾਹੁੰਦੇ ਸੀ ਉੱਥੇ ਜਿਹੜੇ ਵਿਦਿਆਰਥੀ ਸੰਘਰਸ਼ ਕਰ ਰਹੇ ਨੇ ਵੀ ਉਹ ਇਕੱਲੇ ਨਹੀਂ ਹੈਗੇ, ਵੀ ਸਾਰੇ ਜਿਹੜੇ ਬਾਹਰ ਡਾਇਸਪੋਰਾ ਦੇ ਵਿੱਚ ਜਿੰਨੇ ਅਸੀਂ ਬੈਠੇ ਹਾਂ ਪੰਜਾਬੀ ਜਾਂ ਉੱਥੋਂ ਦੇ ਵਿਦਿਆਰਥੀ ਜਿਹੜੇ ਯੂਨੀਵਰਸਿਟੀ ਤੋਂ ਪੜ੍ਹ ਕੇ ਕਾਮਯਾਬ ਹੋ ਕੇ ਇੱਥੇ ਆਏ ਆ, ਤਾਂ ਉਹ ਸਾਰੇ ਤੁਹਾਡੇ ਨਾਲ ਆ, ਵੀ ਅਸੀਂ ਤੁਹਾਡੇ ਨਾਲ ਉਹ ਲੜਾਈ ਲੜਾਂਗੇ।
ਹੂੰ ਲਈ ਆਓ, ਸੇਵਾ ਦੇ ਲਈ ਜਾਓ। ਪਰ ਉੱਥੇ ਜਿਸ ਤਰ੍ਹਾਂ ਦੇ ਹਾਲਾਤ ਬਣ ਗਏ ਕਿ ਵਿਦਿਆਰਥੀਆਂ ਨੂੰ ਉਸ ਯੂਨੀਵਰਸਿਟੀ ਦੇ ਵਿੱਚ ਜਾਣ ਦੇ ਲਈ ਵੀ ਡੰਡੇ ਖਾਣੇ ਪਏ ਜਿੱਥੇ ਉਹ ਪੜ੍ਹਨ ਦਾ ਹੱਕ ਰੱਖਦੇ ਸੀ।
ਪੜ੍ਹ ਰਹੇ ਨੇ। ਹਾਂਜੀ, ਉਹਨਾਂ ਕੋਲ I D card ਸੀਗੇ। ਉਹ ਕੁੜੀ ਦਾ ਜਿਹਦੀ ਵੀਡੀਓ ਜ਼ਿਆਦਾ ਵਾਇਰਲ ਹੋਈ ਆ, ਉਹਦੇ ਕੋਲ ਆਪਣਾ ਆਇਡੈਂਟੀ ਕਾਰਡ ਹੈ, ਉਹ ਅੰਦਰ ਦਾਖਲ ਹੋਣਾ ਚਾਹੁੰਦੀ ਹੈ ਤੇ ਪੁਲਿਸ ਵਾਲੇ ਜਿਹੜੇ, ਪੁਲਿਸ ਵੀ ਇਹ ਹਰਿਆਣੇ ਤੋਂ ਬੁਲਾ ਲਈ, ਹੋਰ ਬਾਹਰੋਂ ਇਹਨਾਂ ਨੇ ਨਫਰੀ ਉੱਥੋਂ ਖੜੀ ਕਰਕੇ ਤੇ ਸਾਰੇ ਰਸਤੇ ਬੰਦ ਕਰ ਦਿੱਤੇ ਗਏ। ਵਿਦਿਆਰਥੀਆਂ ਨੂੰ ਹੀ ਉੱਥੇ ਵੜਨ ਨਹੀਂ ਦਿੱਤਾ ਹੈਗਾ ਜਿਹੜਾ ਉੱਥੇ ਜਿਹਦੀ ਐਡਮਿਸ਼ਨ ਹੈਗੀ, ਜਿਹਨੇ ਫੀਸ ਦਿੱਤੀ ਹੋਈ ਹੈ। ਹਾਲਾਂਕਿ ਸਾਡਾ ਰਾਈਟ ਹੈ, ਸਾਡੀ ਰਾਜਧਾਨੀ ਹੈ, ਸਾਡੇ ਜ਼ਮੀਨ ਤੇ ਬਣੀ ਹੋਈ ਹੈ, ਤੇ ਕਿਸੇ ਦਾ ਕੀ ਔਕਾਤ ਆ ਵੀ ਉਹ ਸਾਨੂੰ ਉੱਥੇ ਰੋਕੇ। ਵਿਦਿਆਰਥੀਆਂ ਨੂੰ ਤਾਂ ਬਿਲਕੁਲ ਨਹੀਂ ਰੋਕ ਸਕਦੇ। ਚਲੋ ਕੋਈ ਲਾਅ ਐਂਡ ਆਰਡਰ ਬਣ ਰਿਹਾ ਤਾਂ ਉੱਥੇ ਬਾਹਰਲੇ ਤੁਸੀਂ ਕਿਸੇ ਨੂੰ ਨਹੀਂ ਜਾਣ ਦਿੰਦੇ, ਵੱਖਰੀ ਗੱਲ ਹੈ। ਤੁਸੀਂ ਤਾਂ ਵਿਦਿਆਰਥੀ ਨੂੰ ਇੱਕ ਇਹਦੇ ਵਿੱਚ ਹੋਰ ਮਸਲਾ ਸੀਗਾ ਵੀ ਇੱਕ ਐਫੀਡੇਵਿਟ ਮੰਗਿਆ ਗਿਆ ਸੀ ਵਿਦਿਆਰਥੀਆਂ ਤੋਂ ਵੀ ਤੁਸੀਂ ਐਫੀਡੇਵਿਟ ਲਿਖ ਕੇ ਦਿਓ ਵੀ ਤੁਸੀਂ ਕਦੇ ਸਟ੍ਰਾਈਕ ਨਹੀਂ ਕਰ ਸਕੋਗੇ, ਤੁਸੀਂ ਆਪਣੇ ਹੱਕ ਨਹੀਂ ਮੰਗ ਸਕੋਗੇ। ਜੇ ਵਿਦਿਆਰਥੀਆਂ ਤੋਂ ਹੀ ਇਹ ਹੱਕ ਖੋਹ ਲਿਆ ਤੇ ਬਾਕੀ ਜਨਤਾ ਦਾ ਕੀ ਹਾਲ ਹੋਊਗਾ, ਜਿਹੜਾ ਯੂਨੀਵਰਸਿਟੀ ਦਾ ਵਿਦਿਆਰਥੀ ਹੈ, ਜਿਹਨੇ ਜਾ ਕੇ ਲੋਕਾਂ ਨੂੰ ਸੇਧ ਦੇਣੀ ਹੈ, ਲੋਕਾਂ ਨੂੰ ਜਾਗਰੂਕ ਕਰਨਾ, ਉਹਦੇ ਚੋਂ ਸਾਡੇ ਭਵਿੱਖ ਦੇ ਲੀਡਰ ਪੈਦਾ ਹੋਣੇ ਨੇ, ਕੋਈ ਵਕੀਲ ਬਣਨਾ, ਕੋਈ ਜੱਜ ਬਣਨਾ, ਕੋਈ ਪ੍ਰੋਫੈਸਰ ਬਣਨਾ, ਉਹਨਾਂ ਉਹ ਆਪਦੇ ਹੱਕ ਜੇ ਛੱਡ ਕੇ ਤੁਰਨਗੇ ਤੇ ਫਿਰ ਅੱਗੇ ਸਮਾਜ ਦਾ ਕੀ ਬਣੂਗਾ, ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ।
ਹੌਲੀ ਹੌਲੀ ਜਿਸ ਤਰੀਕੇ ਦੇ ਨਾਲ ਪੰਜਾਬ ਦਾ ਕੇਂਦਰੀਕਰਨ ਕੀਤਾ ਜਾ ਰਿਹਾ ਏ, ਭਵਿੱਖ ਕਿਸ ਤਰ੍ਹਾਂ ਦੇਖਦੇ ਹੋ ਨੌਜਵਾਨਾਂ ਦਾ? ਕਿਉਂਕਿ ਇਹ ਵੀ ਵੱਡਾ ਸਵਾਲ ਉੱਠਦਾ ਹੈ ਕਿ ਜੇ ਨੌਜਵਾਨੀ ਜਦੋਂ ਵਿਦੇਸ਼ਾਂ ਦੇ ਵਿੱਚ ਚਲ ਜਾਂਦੀ ਹੈ ਤਾਂ ਸਰਕਾਰਾਂ ਨੂੰ ਲੱਗਦਾ ਕਿ ਪਿੱਛੇ ਆਵਾਜ਼ ਬੁਲੰਦ ਕਰਨ ਵਾਲੀ ਆਬਾਦੀ ਘਟ ਗਈ ਹੈ।
ਘੱਟ ਗਿਆ। ਹਾਂਜੀ, ਜਿਹੜਾ ਹੁਣ ਵਿਦੇਸ਼ਾਂ ਦੇ ਵਿੱਚ ਵੀ ਹੁਣ ਸਾਡੇ ਵਿਦਿਆਰਥੀ ਆ ਰਹੇ ਨੇ, ਉਹ ਪਲੱਸ ਟੂ ਕਰਕੇ ਆ ਰਹੇ ਨੇ, ਇੱਥੇ ਉਹ ਡਿਪਲੋਮਾ ਕਰਦੇ ਆ। ਉਹ ਸਾਡਾ ਜਿਹੜਾ ਇੱਕ ਪੂਰਾ ਸਾਡੀ ਇੱਕ ਪੀੜ੍ਹੀ ਜਿਹੜੀ ਆ ਅਨਪੜ੍ਹ ਰਹਿ ਸਕ- ਰਹਿ ਰਹੀ ਆ। ਹੁਣ ਪਲੱਸ ਟੂ ਤੱਕ ਕੋਈ ਕੁਆਲੀਫਿਕੇਸ਼ਨ ਇਹ ਹੈ ਨਹੀਂ।
ਤੇ ਅਸੀਂ ਬਹੁਤ ਰੌਲਾ ਪਾਉਂਦੇ ਵੀ ਉੱਥੋਂ ਕੋਈ ਬੈਚਲਰ, ਕੋਈ ਡਿਗਰੀ ਕਰਕੇ ਆਓ, ਕੋਈ ਨਰਸਿੰਗ ਕਰਕੇ ਆਓ, ਕੁੜੀਆਂ ਜਿਹੜੀਆਂ ਆਉਂਦੀਆਂ ਨੇ, ਜਾਂ ਕੋਈ ਲਾਅ ਕਰਕੇ ਆਓ, ਤਾਂ ਕਿ ਤੁਸੀਂ ਇੱਥੇ ਆ ਕੇ ਛੇਤੀ ਕਾਮਯਾਬ ਹੋ ਜਾਓ। ਕਿਉਂਕਿ ਇੱਥੇ ਤਾਂ ਉਹ ਵਿਚਾਰੇ ਡਿਪਲੋਮਾ ਕਰਦੇ ਨੇ, ਉਹ ਤੋਂ ਬਾਅਦ ਪੀਆਰ ਦੇ ਚੱਕਰਾਂ 'ਚ ਪੈ ਜਾਂਦੇ ਨੇ, ਦੋ ਦੋ ਉਹਨਾਂ ਨੂੰ ਜੌਬਾਂ ਕਰਨੀਆਂ ਪੈਂਦੀਆਂ ਨੇ, ਸਟ੍ਰੈਸ ਲੈਵਲ ਆ ਉਹਨਾਂ ਦਾ, ਤੇ ਉਹ ਬਿਮਾਰ ਹੋ ਰਹੇ ਨੇ, ਹਾਰਟ ਅਟੈਕ ਹੋ ਰਹੇ ਨੇ ਸਾਡੇ ਬੱਚਿਆਂ ਨੂੰ। ਇਕੱਲੇ ਇਕੱਲੇ ਬੱਚੇ ਨੇ, ਹੁਣੇ ਕੈਲਗਰੀ ਦਾ ਇਨਸੀਡੈਂਟ ਹੋ ਕੇ ਹਟਿਆ।
ਜੀ ਜੀ।
ਤੋਂ ਸਾਡਾ ਨੁਕਸਾਨ ਬਹੁਤ ਵੱਡਾ ਹੋ ਰਿਹਾ, ਕਿਉਂਕਿ ਇੱਕ ਤਾਂ ਉਹ ਵਿਚਾਰੇ ਪਲੱਸ ਟੂ ਹੀ ਰਹਿ ਜਾਣਗੇ, ਤੇ ਸਾਡੇ ਕੋਈ ਵੀ ਹੁਣ ਅੱਗੇ ਆਪਣਾ ਸਟਾਫ ਹੁੰਦਾ, ਜਦੋਂ ਹਸਪੀਟਲ ਜਾਂਦੇ ਸੀ ਸਾਡੇ ਬਜ਼ੁਰਗ, ਉੱਥੇ ਨਰਸਾਂ ਹੈਗੀਆਂ, ਡਾਕਟਰ ਹੈਗੇ ਨੇ ਪੰਜਾਬੀ ਬੋਲਣ ਵਾਲੇ।
ਹੂੰ। ਹੂੰ। ਜੀ। ਹੂੰ।
ਪਰ ਹੁਣ ਜੇ ਸਾਡੇ ਕੋਲ ਇਹ ਡਾਕਟਰ, ਨਰਸ, ਸਾਡੇ ਹੋਰ ਜਿਹੜੇ ਫੀਲਡ ਦੇ ਲੋਕ ਨੇ, ਜਿਹੜੇ ਹਾਇਰ ਐਜੂਕੇਸ਼ਨ ਵਾਲੇ, ਉਹ ਸਾਨੂੰ ਮਿਲਣਗੇ ਹੀ ਨਹੀਂ। ਇੱਕ ਪੀੜ੍ਹੀ ਖਤਮ ਹੋ ਰਹੀ ਹੈ ਇਹ।
ਹੂੰ।
ਸੋ ਜੇ ਸਾਡਾ ਉੱਥੇ ਅਦਾਰੇ ਹੀ ਖਤਮ ਹੋ ਗਏ, ਇੱਥੇ ਫੀਸ ਬਹੁਤ ਘੱਟ ਸੀ, ਮੈਂ ਉੱਥੇ ਪੜ੍ਹ ਕੇ ਆਇਆ, ਬਹੁਤ ਮਾਮੂਲੀ ਫੀਸਾਂ ਨੇ।
ਹੂੰ। ਬਿਲਕੁਲ।
ਪਰ ਜੇ ਪ੍ਰਾਈਵੇਟ ਯੂਨੀਵਰਸਿਟੀ ਹੋ ਗਈ ਉਹ, ਤਾਂ ਉਹ ਫੀਸਾਂ ਜਿਹੜੀਆਂ ਨੇ ਉਹ ਉਹ ਤਾਂ ਪੰਜਾਹ ਗੁਣਾ, ਸੌ ਗੁਣਾ ਵੱਧ ਜਾਣੀਆਂ ਨੇ, ਉਹ ਤਾਂ ਅਫੋਰਡ ਹੀ ਨਹੀਂ ਕਰ ਸਕਾਂਗੇ।
ਹੂੰ। ਹੂੰ।
ਅਸੀਂ ਕਿਸਾਨੀ ਪਰਿਵਾਰਾਂ ਚੋਂ, ਸਾਡੇ ਕੋਲ ਇੰਨੇ ਪੈਸੇ ਕਿੱਥੋਂ ਹੁੰਦੇ ਆ?
ਹੂੰ।
ਵੀ ਅਸੀਂ ਤਾਂ ਮਿਹਨਤ ਕਰਕੇ ਸਿਰਫ ਐਡਮਿਸ਼ਨ ਲੈ ਸਕਦੇ ਹਾਂ, ਉਹ ਤੋਂ ਬਾਅਦ ਪੈਸਾ ਜਿਹੜੇ ਆ ਪਰਿਵਾਰ ਓਨਾ ਨਹੀਂ ਦੇ ਸਕਦੇ ਵੀ ਲੱਖਾਂ ਦੀ ਫੀਸ ਉਹ ਭਰ ਦੇਣ।
ਹੂੰ।
ਇਸੇ ਕਰਕੇ ਸਾਡੇ ਕੋਲ ਡਾਕਟਰ ਨਹੀਂ ਮਿਲ ਰਹੇ। ਐਮ ਬੀ ਬੀ ਐਸ ਦੀ ਤੁਸੀਂ ਫੀਸਾਂ ਦੇਖੋ, ਦੋ ਦੋ ਕਰੋੜ ਫੀਸਾਂ ਲੱਗ ਰਹੀਆਂ ਨੇ, ਤੇ ਉਹ ਫਿਰ ਜੇ ਦੋ ਕਰੋੜ ਕੋਈ ਲਾ ਰਿਹਾ ਤਾਂ ਉਹ ਕਮਾਊਗਾ ਵੀ, ਫਿਰ ਉਹ ਕੁਆਲਿਟੀ ਜਿਹੜੀ ਆ ਡਾਊਨ ਹੋ ਜਾਊ।
ਹੂੰ। ਬਿਲਕੁਲ।
ਦੂਜੀ ਗੱਲ ਜਿਹੜੀ ਆ ਵੀ ਇਹਨਾਂ ਨੂੰ ਲੱਗਦਾ ਵੀ ਸ਼ਾਇਦ ਗਿਣਤੀ ਘਟਣ ਨਾਲ ਫਰਕ ਪੈ ਜਾਊਗਾ। ਗਿਣਤੀਆਂ ਨਾਲ ਨਹੀਂ, ਪੰਜਾਬ ਗਿਣਤੀਆਂ ਦੇ ਸਿਰ ਤੇ ਨਹੀਂ ਚੱਲਦਾ, ਪੰਜਾਬ ਅਣਖ ਦੇ ਸਿਰ ਤੇ ਚੱਲਦਾ। ਜਿੱਥੇ ਜੇ ਇੱਕ ਵੀ ਬੰਦਾ ਉੱਥੇ ਖੜਾ ਰਿਹਾ, ਉਹ ਆਪਣਾ ਝੰਡਾ ਚੱਕ ਕੇ ਖੜੂਗਾ, ਉਹ ਕਦੇ ਵੀ ਸਮਝੌਤਾ ਨਹੀਂ ਕਰੂਗਾ।
ਕਹਿੰਦੇ ਤਾਂ ਉਹ ਦੋ ਪਰਸੈਂਟ ਵਾਲੇ ਨੇ ਜਿਨ੍ਹਾਂ ਨੇ ਪੂਰੀ ਦੁਨੀਆ ਜਿਹੜੀ ਹੈ ਉਹ ਹਿਲਾ ਕੇ ਰੱਖ ਦਿੱਤੀ ਹੈ। ਸੁਖੀ ਜੀ, ਕਹਿੰਦੇ ਨੋਟੀਫਿਕੇਸ਼ਨ ਵਾਪਸ ਲੈ ਲਿਆ ਤਾਂ ਫਿਰ ਹੁਣ ਧਰਨਾ ਵੀ ਖਤਮ ਕਰ ਦੋ।
Thank you ਅੰਮ੍ਰਿਤ, ਪਹਿਲਾਂ ਤਾਂ ਜੀ ਤੁਹਾਡਾ Jallowalia Times ਦਾ ਵੀ ਧੰਨਵਾਦ। ਸੋ ਹਾਂਜੀ, ਪਰ ਇਸ ਗੱਲ ਕਰਨ ਦੀ ਲੋੜ ਕਿਉਂ ਪਈ ਜੀ? ਜੇ ਇਹ ਸੈਨੇਟ ਪਹਿਲਾਂ ਬਹਾਲ ਹੁੰਦੀ ਤਾਂ ਇਹ ਨੋਟੀਫਿਕੇਸ਼ਨ ਆ ਹੀ ਨਹੀਂ ਸਕਦਾ ਸੀ, ਤੇ ਜੇ ਇਹ ਗੱਲ ਪਹਿਲਾਂ ਸੈਨੇਟ ਦੇ ਵਿੱਚ ਜਾਂਦੀ, ਉਹ ਇਸ ਗੱਲ ਨੂੰ ਡਿਸਕੁਆਲੀਫਾਈ ਕਰ ਦਿੰਦੇ ਕਿ ਇਹ ਮੁੱਦਾ ਜਾਂ ਇਹ ਐਫੀਡੈਵਿਟ ਆ ਹੀ ਨਹੀਂ ਸਕਦਾ, ਤਾਂ ਸਾਨੂੰ ਇਸ ਤਰ੍ਹਾਂ ਦੇ ਸੰਘਰਸ਼ ਕਰਨ ਦੀ ਲੋੜ ਪੈਣੀ ਨਹੀਂ।
ਹੂੰ।
ਉਸੇ ਕਰਕੇ ਹੀ ਅੱਜ ਅਸੀਂ ਇੱਥੇ ਕੈਲਗਰੀ ਦੇ ਵਿੱਚ ਉਹਨਾਂ ਦੀ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਦੇ ਅਧੀਨ ਜਿਹੜੇ ਸਾਡੇ ਭਰਾ ਉੱਥੇ ਲੜ ਰਹੇ ਨੇ, ਉਹਨਾਂ ਨੂੰ ਸਪੋਰਟ ਕਰਨ ਲਈ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਕਿ ਉਸ ਸੈਨੇਟ ਦੀ ਕੀ ਵੈਲਿਊ ਆ ਤੇ ਉਸ ਸਿੰਡੀਕੇਟ ਦੀ ਕੀ ਵੈਲਿਊ ਆ ਵੀ ਜਿਹੜੇ ਤੋਂ ਸਾਡੇ ਤੋਂ ਹੱਕ ਖੋਹ ਕੇ ਉਹ ਆਪਣੇ ਫੈਸਲੇ ਆਪਣੇ ਵੱਲੋਂ ਕਰਾਉਣਾ ਚਾਹੁੰਦੇ ਨੇ। ਜੇ ਅੱਜ ਸੈਨੇਟ ਉੱਥੇ ਬਹਾਲ ਹੁੰਦੀ ਤਾਂ ਉਸ ਤਰ੍ਹਾਂ ਦੇ ਫੈਸਲੇ ਉਹ ਕਦੇ ਵੀ ਨਹੀਂ ਕਰ ਸਕਣਗੇ।
ਹੂੰ। ਪਹਿਲਾਂ ਤਾਂ ਕਹਿੰਦੇ ਦੇਖੋ ਲਾਹੌਰ ਤੋਂ ਲਿਆਂਦੀ ਗਈ ਸਾਡੀ ਇੱਕੋ ਇੱਕ ਉਹ ਚੀਜ਼ ਹੈ ਜਿਹੜੀ ਦੱਸਦੀ ਹੈ ਕਿ ਚੜ੍ਹਦਾ ਤਾਂ ਲਹਿੰਦਾ ਭਾਵੇਂ ਇਕੱਠਾ ਨਹੀਂ ਕੀਤਾ ਜਾ ਸਕਿਆ, ਪਰ ਸਾਡੇ ਕੋਲ ਯੂਨੀਵਰਸਿਟੀ ਹੈ।
ਜੀ ਬਿਲਕੁਲ, ਈਵਨ ਕਿ ਲਾਹੌਰ ਤੋਂ ਲਿਆਂਦੀ ਗਈ ਯੂਨੀਵਰਸਿਟੀ ਸਾਡੀ ਪਹਿਚਾਣ ਆ, ਤੇ ਉਹ ਸਾਡੇ ਹੀ ਜਿਹੜਾ ਚੰਡੀਗੜ੍ਹ ਸ਼ਹਿਰ ਆ ਜਿੱਥੇ ਉਹ ਯੂਨੀਵਰਸਿਟੀ ਸਥਿਤ ਆ, ਉਹ ਸਾਡੇ ਹੀ ਪਿੰਡ ਤੇ ਸਾਡੇ ਹੀ ਲੋਕਾਂ ਨੂੰ ਇਸ ਕਰਕੇ ਉਜਾੜ ਕੇ ਵਸਾਈ ਗਿਆ ਸ਼ਹਿਰ ਤੇ ਯੂਨੀਵਰਸਿਟੀ ਬਣਾਈ ਗਈ ਕਿ ਉਹ ਸਾਡੇ ਹੀ ਹੀ ਰਹੂਗੀ, ਪਰ ਸਾਨੂੰ ਅੱਜ ਉਹਦੇ ਲਈ ਸੰਘਰਸ਼ ਕਰਨਾ ਪੈ ਰਿਹਾ। ਸੋ ਜੋ ਇਹ ਬਹੁਤ ਹੀ ਨਿੰਦਣਯੋਗ ਹੈ, ਉਸ ਗੱਲ ਲਈ ਸਪੋਰਟ ਲਈ ਅੱਜ ਆਪਾਂ ਸਾਰੇ ਇਸ ਗੱਲ ਲਈ ਸੰਘਰਸ਼ ਵੀ ਕਰ ਰਹੇ ਹਾਂ। ਸਾਡੀ ਆਵਾਜ਼ ਉਸ ਤੱਕ ਪਹੁੰਚਾਉਣ ਲਈ ਸਾਰੇ ਭਰਾ ਜਿੱਥੇ ਇਕੱਠੇ ਹੋਏ। ਜੇ ਸਾਨੂੰ ਇਹਨੂੰ ਭਵਿੱਖ ਦੇ ਵਿੱਚ ਅਸੀਂ ਯੂਨੀਵਰਸਿਟੀ ਦੇ ਹੋਰ ਵੀ ਅਲੂਮਨੀਜ਼ ਦੇ ਜਿਹੜੇ ਵਿਦਿਆਰਥੀ ਇੱਥੇ ਰਹਿ ਰਹੇ ਨੇ ਜਾਂ ਵੱਖ-ਵੱਖ ਸ਼ਹਿਰਾਂ 'ਚ ਰਹਿ ਰਹੇ ਨੇ, ਉਹਨਾਂ ਨਾਲ ਗੱਲ ਕਰਕੇ ਇਹਨੂੰ ਵੱਡੇ ਰੂਪ ਦੇ ਵਿੱਚ ਜੇ ਲਿਜਾਣਾ ਪਿਆ ਤੇ ਅਸੀਂ ਉਸ ਤਰ੍ਹਾਂ ਵੀ ਇਹਨੂੰ ਲੈ ਕੇ ਜਾਵਾਂਗੇ।
ਮੈਨੂੰ ਲੱਗਦਾ ਕਿ ਇਸ ਗੱਲ ਦੇ ਲਈ ਜਿਹੜੇ ਐਨ ਆਰ ਆਈਜ਼ ਨੇ, ਇਹ ਪ੍ਰਵਾਸੀ ਜਿਹਨੂੰ ਅਸੀਂ ਕਹਿ ਦਿੰਦੇ ਆ, ਉਹ ਵਧਾਈ ਦੇ ਪਾਤਰ ਜ਼ਰੂਰ ਹੁੰਦੇ ਨੇ, ਚਾਹੇ ਮੁੱਦਾ ਪੰਜਾਬ ਦੇ ਵਿੱਚ ਹੜ੍ਹਾਂ ਦਾ ਹੋਵੇ ਤੇ ਚਾਹੇ ਪੰਜਾਬ ਯੂਨੀਵਰਸਿਟੀ ਦਾ ਹੋਵੇ ਜਾਂ ਹੋਰ ਵੀ ਕੋਈ ਮੁੱਦਾ ਹੋਵੇ, ਤਾਂ ਸਭ ਤੋਂ ਪਹਿਲਾਂ ਜਿਹੜੀ ਆਵਾਜ਼ ਹੈ ਉਹ ਇਹਨਾਂ ਦੀ ਉੱਠਦੀ ਹੈ। ਆਪ ਬੇਸ਼ੱਕ ਕਹਿੰਦੇ ਉੱਥੇ ਨਾ ਪਹੁੰਚੀਏ, ਪਰ ਜਿਸ ਤਰੀਕੇ ਦੀ ਵੀ ਮਦਦ ਉੱਥੇ ਚਾਹੀਦੀ ਹੈ ਉਹ ਜ਼ਰੂਰ ਜਾਂਦੀ ਹੈ। ਹੱਥਾਂ ਦੇ ਵਿੱਚ ਕਹਿੰਦੇ ਇਹ ਸਿਰਫ ਇਹ ਲਾਈਨਾਂ ਨਹੀਂ ਲਿਖੀਆਂ ਹੋਈਆਂ, ਇਹ ਬਹੁਤ ਕੁਝ ਬਿਆਨ ਕਰ ਰਹੀਆਂ ਨੇ।
ਹਾਂਜੀ ਬਿਲਕੁਲ ਜੀ, ਜਿਹੜੀ ਕੱਲੀ ਕੱਲੀ ਲਾਈਨ ਆ ਉਹ ਸਾਡੇ ਦਿਲਾਂ ਦੇ ਵਿੱਚ ਵਸੀ ਹੋਈ ਆ ਤੇ ਜਿਹੜੀ ਪੰਜਾਬ ਦੀ ਧਰਤੀ ਆ ਉਹਨੂੰ ਫਾੜਨ ਦੀਆਂ, ਉਹਨੂੰ ਤੋੜਨ ਦੀਆਂ ਨਵੀਆਂ ਨਵੀਆਂ ਸਕੀਮਾਂ ਸਰਕਾਰ ਰੋਜ਼ ਲੈ ਕੇ ਆਉਂਦੀ ਆ, ਭਾਵੇਂ ਉਹ ਨਵੀਆਂ ਪਾਰਟੀਆਂ ਬਣਾਵੇ, ਜਿਵੇਂ ਕਿ ਹੁਣ ਆਮ ਆਦਮੀ ਪਾਰਟੀ ਆਈ ਸੀ, ਕੀਤਾ ਉਹਨੇ ਪੰਜਾਬ ਲਈ ਕੁਛ ਹੈ ਨੀਗਾ, ਤੇ ਉਸੇ ਤਰ੍ਹਾਂ ਹੀ ਉਹ ਵੀ ਦਿੱਲੀ ਤੇ ਦਿੱਲੀ ਦੀ ਕਾਬਜ਼ ਆ ਉਹਦੇ ਤੇ।
ਹੂੰ ਹੂੰ
ਉਦੋਂ ਪਹਿਲਾਂ ਵੀ ਕਾਂਗਰਸ ਰਹੀ ਆ ਤੇ ਉਹਨੇ ਵੀ ਮਤਲਬ ਸਾਡੀ ਜਿਹੜੀ ਯੂਨੀਵਰਸਿਟੀ ਸੀ ਜਾਂ ਮਤਲਬ ਬਾਕੀ ਜਿਹੜੀਆਂ ਹੋਰ ਚੀਜ਼ਾਂ ਸੀ ਉਹ 'ਤੇ ਬਹੁਤ ਇਫੈਕਟ ਪਾਇਆ। ਇਸੇ ਤਰ੍ਹਾਂ ਹੀ ਹੁਣ ਹੋ ਰਿਹਾ ਸਾਡੇ ਨਾਲ। ਸਾਡੀ ਜ਼ਮੀਨ ਦੇ ਵਿੱਚ ਯੂਨੀਵਰਸਿਟੀ ਬਣੀ ਹੋਈ ਆ, ਤਕਰੀਬਨ ਸਾਢੇ ਪੰਜ ਸੌ ਕਿੱਲੇ ਦੇ ਨੇੜੇ ਹੈਗੀ ਆ ਉਹ, ਤੇ ਪਹਿਲਾਂ ਸਾਡੀਆਂ ਉੱਥੇ ਇੰਨੀਆਂ ਜ਼ਮੀਨਾਂ ਜਾਇਦਾਦਾਂ ਸੀਗੀਆਂ, ਉਹਨਾਂ ਨੂੰ ਉੱਥੋਂ ਕੱਟ ਕੇ ਛੋਟੇ ਛੋਟੇ ਪਲਾਟਾਂ 'ਚ ਵੇਚ ਕੇ ਉਹਨੂੰ ਖਾ ਗਈ ਸਰਕਾਰ। ਤੇ ਹੁਣ ਜਿਹੜੀ ਸਾਡੇ ਕੋਲੇ ਇੱਕ ਜਿਹੜੀ ਉੱਥੇ ਬਣੀ ਆ ਸਾਡੀ ਜੰਗੀਰ ਬਚੀ ਵੀ ਆ ਸਾਢੇ ਪੰਜ ਸੌ ਕਿੱਲਾ ਜ਼ਮੀਨ ਦਾ, ਤੇ ਸਾਡੀ ਜਿਹੜੀ ਉੱਥੋਂ ਦੀ ਨੌਜਵਾਨੀ ਆ ਉਹਨੂੰ ਪੜ੍ਹਨ ਦੇ ਲਈ ਜਿਹੜੀ ਇੱਕ ਫ੍ਰੀ ਵਾਂਗੂ ਵਿੱਦਿਆ ਦਿੱਤੀ ਜਾਂਦੀ ਆ, ਉਹਦੇ ਵੀ ਹੱਕ ਜਿਹੜੇ ਸਰਕਾਰ ਸਾਡੇ ਕੋਲੋਂ ਖੋਹਣਾ ਚਾਹੁੰਦੀ ਆ, ਤੇ ਇਹ ਅਸੀਂ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ।
ਹੂੰ ਹੂੰ
ਤੇ ਸੈਂਟਰ ਸਰਕਾਰ ਨੂੰ ਵੀ ਇਹ ਗੱਲਾਂ ਤੋਂ ਬਾਜ਼ ਆਉਣਾ ਚਾਹੀਦਾ ਵੀ ਜਿਹੜੇ ਸਾਡੇ ਹੱਕ ਆ ਸਾਡੇ ਤੋਂ ਨਾ ਖੋਹੇ ਜਾਣ। ਅਸੀਂ ਨਹੀਂ ਚਾਹੁੰਦੇ ਵੀ ਜਿਹੜਾ ਸਾਡਾ ਯੂਨੀਵਰਸਿਟੀ ਦਾ ਸਾਢੇ ਪੰਜ ਸੌ ਕਿੱਲਾ ਉੱਥੇ ਜ਼ਮੀਨ ਪਈ ਆ ਉਹਦੇ ਛੋਟੇ ਛੋਟੇ ਪਲਾਟ ਕੱਢ ਕੇ ਪਲਾਟਾਂ 'ਚ ਵੇਚੇ ਜਾਣ। ਸੋ ਇੰਨੀਆਂ ਹੀ ਸਾਡੀਆਂ ਬੇਨਤੀਆਂ ਨੇ, ਸਾਰਿਆਂ ਦੇ ਸਾਥ ਦੀ ਲੋੜ ਆ। ਤੇ ਅਸੀਂ ਸ਼ਮੀਤ ਸਿੰਘ ਹੋਣਾ ਦੀ ਜਿਹੜਾ ਵੀ ਉੱਥੇ ਸਾਥ ਯੂਥ ਬੰਦੇ ਜਥੇਬੰਦੀ ਵੱਲੋਂ ਤੇ ਜਿੰਨੇ ਵੀ ਸਟੂਡੈਂਟ ਉੱਥੇ ਸੰਘਰਸ਼ ਕਰ ਰਹੇ ਆ, ਅਸੀਂ ਉਹਨਾਂ ਦਾ ਸਾਰਿਆਂ ਦਾ ਸਾਥ ਦਿੰਦੇ ਹਾਂ।
ਹਰ ਚੀਜ਼ ਦੇ ਲਈ ਸੰਘਰਸ਼ ਕਿਉਂ ਕਰਨਾ ਪੈਂਦਾ ਹੈ? ਪੰਜਾਬ ਦੇ ਪਾਣੀਆਂ ਦਾ ਮੁੱਦਾ ਹੋਵੇ, ਪੰਜਾਬ ਦੀ ਕਿਸਾਨੀ ਹੋਵੇ, ਹੁਣ ਸਾਡੇ ਵਿੱਦਿਅਕ ਅਦਾਰੇ ਹੋਣ, ਥੋੜ੍ਹੀ ਥੋੜ੍ਹੀ ਦੇਰ ਬਾਅਦ ਸਾਨੂੰ ਕਿਉਂ ਦੁਬਾਰਾ ਜਾ ਕੇ ਸੜਕਾਂ ਤੇ ਬਹਿਣਾ ਪੈਂਦਾ ਹੈ?
ਉਹ ਇੱਕ ਗੱਲ ਹੈਗੀ ਆ, ਜਿਵੇਂ ਸਾਡੇ 'ਚ ਆਮ ਹੀ ਮਸ਼ਹੂਰ ਆ ਵੀ ਮੰਨੂ ਸਾਡੀ ਦਾਤਰੀ ਤੇ ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਦਾਤਰੀ ਵੱਢਦੀ ਅਸੀਂ ਦੂਣ ਸਵਾਏ ਹੋਏ। ਸੋ ਸਾਡੀ ਜਿਹੜੀ ਪੰਜਾਬੀਅਤ ਆ ਉਹ ਲੰਘਦੀ ਸੰਘਰਸ਼ਾਂ 'ਚੋਂ ਆ। ਜਿਹੜੇ ਅਣਖੀ ਬੰਦੇ ਹੁੰਦੇ ਆ, ਜਿਨ੍ਹਾਂ ਦੀ ਗਿਣਤੀ ਥੋੜ੍ਹੀ ਹੁੰਦੀ ਆ, ਜਿਵੇਂ ਤੁਸੀਂ ਪਹਿਲਾਂ ਵੀ ਸ਼ੁਰੂਆਤ ਕੀਤੀ ਸੀ ਵੀ ਦੋ ਪਰਸੈਂਟ ਸਾਡੀ ਆਬਾਦੀ ਆ, ਜਿਨ੍ਹਾਂ ਦੀ ਆਬਾਦੀ ਘੱਟ ਆ ਉਹਨਾਂ ਨੂੰ ਸੰਘਰਸ਼ ਹੀ ਕਰਨੇ ਪੈਂਦੇ ਆ, ਕਿਉਂਕਿ ਸਰਕਾਰ ਜਿਹੜੀ ਛੋਟੀ ਆਬਾਦੀ ਵਾਲੀ ਜਿੰਨੀ ਵੀ ਹੁੰਦੀ ਹੈਗੀ ਆ, ਉਹ ਕੋਈ ਵੀ ਕਿੱਤਾ ਹੋਵੇ ਜਾਂ ਮਤਲਬ ਕੋਈ ਵੀ ਕੌਮ ਹੋਵੇ, ਉਹਨੂੰ ਵੱਡੀਆਂ ਕੌਮਾਂ ਮਾਰਨਾ ਹੀ ਚਾਹੁੰਦੀਆਂ ਹੁੰਦੀਆਂ।
ਤੇ ਇਦਾਂ ਹੀ ਹਿੰਦੁਸਤਾਨ ਸਾਡੇ ਨਾਲ ਕਰ ਰਿਹਾ, ਭਾਵੇਂ ਉਹ ਚੁਰਾਸੀ ਵਾਪਰੀ ਸਾਡੇ ਤੇ ਜਾਂ ਹੁਣ ਪੁਰਾਣੇ ਆ ਹੁਣ ਵਾਲੇ ਸਮੇਂ ਦੀ ਗੱਲ ਕਰ ਲਈਏ, ਸਾਡੇ ਇੱਥੇ ਨੌਜਵਾਨਾਂ ਨੂੰ ਸ਼- ਸ਼ਹੀਦ ਕੀਤਾ ਜਾ ਰਿਹਾ, ਜਾਂ ਇੰਡੀਆ 'ਚ ਗਾਹੇ ਬਗਾਹੇ ਨਸ਼ਾ ਵਰ ਨਸ਼ੇ ਦੇ ਕਰਕੇ ਬੰਦਿਆਂ ਨੂੰ ਉੱਥੇ ਮਾਰਿਆ ਜਾ ਰਿਹਾ। ਤੇ ਉਸੇ ਤਰ੍ਹਾਂ ਉਹ ਸਾਨੂੰ ਜਿਹੜੀ ਸਿੱਖਿਆ ਤੋਂ ਵੀ ਮਾਰਨਾ ਚਾਹੁੰਦੀ ਆ, ਵਹੂਣੀ ਕਰਨਾ ਚਾਹੁੰਦੀ ਆ।
ਹੂੰ
ਇਸੇ ਕਰਕੇ ਸਾਨੂੰ ਸੰਘਰਸ਼ ਕਰਨਾ ਪੈਂਦਾ, ਕਿਉਂਕਿ ਅਸੀਂ ਦੋ ਪਰਸੈਂਟ ਵਾਲੇ ਹਾਂ। ਹਾਂਜੀ।
ਬਿਲਕੁਲ। ਤੇ ਇਹ ਵੀ ਕਹਿੰਦੇ ਇੱਕ ਬੜੀਆਂ ਵੱਡੀਆਂ ਸਾਜ਼ਿਸ਼ਾਂ ਹੁੰਦੀਆਂ ਨੇ ਕਿ ਜਦੋਂ ਨਸਲਾਂ ਨੂੰ ਖਤਮ ਕਰਨਾ ਹੁੰਦਾ ਹੈ ਨਾ, ਤਾਂ ਉਹਨਾਂ ਨੂੰ ਆਪਣੀ ਭਾਸ਼ਾ ਤੋਂ ਦੂਰ ਕਰ ਦਿਓ ਤੇ ਉਹਨਾਂ ਨੂੰ ਵਿੱਦਿਆ ਤੋਂ ਦੂਰ ਕਰ ਦਿਓ, ਕਿਉਂਕਿ ਜਦੋਂ ਵਿੱਦਿਆ, ਕਹਿੰਦੇ ਨਾ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਜਦੋਂ ਵਿੱਦਿਆ ਨਹੀਂ ਹੋਵੇਗੀ ਤਾਂ ਸਮਝ ਨਹੀਂ ਹੋਵੇਗੀ ਚੀਜ਼ਾਂ ਦੀ, ਤੇ ਫਿਰ ਉਦੋਂ ਆਵਾਜ਼ਾਂ ਵੀ ਨਹੀਂ ਉੱਠਦੀਆਂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਸ ਸੰਘਰਸ਼ ਸਾਨੂੰ ਲੜਨੇ ਹੀ ਪੈਣੇ ਨੇ, ਕਿਉਂਕਿ ਸਾਡੇ ਤੋਂ ਹੱਲ ਕੋਈ ਨਹੀਂ, ਨਾ ਸਾਡੀ ਕੋਈ ਸਰਕਾਰ ਹੈ, ਨਾ ਕੋਈ ਸਾਡੀ ਸੈਂਟਰ 'ਚ ਕੋਈ ਗੱਲ ਪਹੁੰਚਾਉਣ ਵਾਲਾ ਰਿਹਾ ਇਸ ਇਸ ਸਰਕਾਰ ਵੇਲੇ। ਸਾਡਾ ਇੱਕੋ ਇੱਕ ਹੱਲ ਹੈ, ਜਦੋਂ ਤੱਕ ਪੰਜਾਬ ਦੀ ਜਵਾਨੀ ਇਕੱਠੀ ਨਹੀਂ ਹੁੰਦੀ, ਖਾਲਸਾ ਰਾਜ ਵੱਲ ਮੁਹਿੰਮ ਨਹੀਂ ਕਰਦੀ, ਉਦੋਂ ਤੱਕ ਇਹ ਮਸਲੇ ਹੱਲ ਨਹੀਂ ਹੋ ਸਕਦੇ। ਜਦੋਂ ਤੱਕ ਖਾਲਸਾ ਰਾਜ ਆਊਗਾ, ਸਭ ਕੁਝ ਸਹੀ ਹੋ ਜਾਣਾ ਤੁਹਾਡਾ। ਤੁਹਾਨੂੰ ਯੂਨੀਵਰਸਿਟੀਆਂ 'ਚ ਪੜ੍ਹਨ ਲਈ ਫ੍ਰੀ ਵਿੱਦਿਆ ਵੀ ਮਿਲ ਸਕਦੀ ਆ, ਤੁਸੀਂ ਉੱਤੇ ਵੀ ਜਾ ਸਕਦੇ ਹੋ। ਜਿਹੜੀ ਪੰਜਾਬ ਦੀ ਯੂਨੀਵਰਸਿਟੀ ਹੈ ਇਸ ਵੇਲੇ, ਇਹ ਅੱਜ ਦੀ ਨਹੀਂ, ਬਹੁਤ ਪੁਰਾਣੀ ਆ। ਤੇ ਉਹ 'ਚ ਜਦੋਂ ਮੈਂ ਕਾਲਜ ਪੜ੍ਹਦਾ ਹੁੰਦਾ ਸੀਗਾ ਚੰਡੀਗੜ੍ਹ, ਉਦੋਂ ਮੈਂ ਮੱਥਾ ਟੇਕ ਕੇ ਲੰਘਦਾ ਹੁੰਦਾ ਸੀਗਾ ਵੀ ਇਹ ਸਾਡਾ ਵਿੱਦਿਅਕ ਅਦਾਰਾ ਆ। ਖਾਲਸਾ ਰਾਜ ਦੇ ਜਿਹੜੇ ਚਿੰਨ੍ਹ ਨੇ, ਉਹਨਾਂ 'ਚੋਂ ਇਹ ਵੀ ਇੱਕ ਚਿੰਨ੍ਹ ਆ ਜਿਹੜਾ ਆਜ਼ਾਦੀ ਤੋਂ ਪਹਿਲਾਂ ਬਣਾਇਆ ਗਿਆ। ਠੀਕ ਹੈ ਜੀ। ਇਹ ਪੰਜਾਬ ਦੀਆਂ ਯੂਨੀਵਰਸਿਟੀਆਂ ਜਾਂ ਜਿਹੜੇ ਸਾਡੇ ਗੁਰਦੁਆਰਾ ਸਾਹਿਬ ਆ ਜਾਂ ਜੀ ਐਨ ਡੀ ਯੂਨੀਵਰਸਿਟੀ ਆ ਜਾਂ ਕੁਛ ਵੀ ਆ, ਉੱਥੇ ਆਰ ਐਸ ਐਸ ਦਾ ਕਬਜ਼ਾ ਜਾਰੀ ਆ। ਉਹ ਦਿਨ ਪਦਰ ਦਿਨ ਤੁਹਾਡੇ ਤੇ ਹਮਲਾ ਕਰ ਰਹੇ ਆ, ਪਰ ਸਾਡੇ ਤੋਂ ਚਾਰਾ ਕੋਈ ਨਹੀਂ, ਆਪਾਂ ਸੰਘਰਸ਼ ਕਰ ਰਹੇ ਆ, ਕਿਉਂਕਿ ਹਥਿਆਰਬੰਦ ਆਪਾਂ ਸੰਘਰਸ਼ ਲੜ ਨਹੀਂ ਸਕੇ ਹੁਣ, ਨਾ ਸਕਦੇ ਆ ਇਸ ਵੇਲੇ, ਕਿਉਂਕਿ ਇਹ ਲੜਾਈ ਹੈਗੀ ਵਿਚਾਰਾਂ ਦੀ। ਵਿਚਾਰਾਂ ਦੀ ਲੜਾਈ ਕਰੋਗੇ ਤੁਸੀਂ, ਅੱਗੇ ਜਾਓਗੇ। ਤੇ ਪੰਜਾਬ ਦੀ ਜਵਾਨੀ ਨੂੰ ਸਾਡੀ ਬੇਨਤੀ ਆ ਵੀ ਉਹ ਇਕੱਠੇ ਹੋਣ ਉੱਥੇ, ਸਾਰੇ ਸਟੂਡੈਂਟਾਂ ਦਾ ਸਾਥ ਦੇਣ। ਸੱਤ ਦੀ ਜਿਹੜੀ ਜਥੇਬੰਦੀ ਆ, ਭਾਈ ਅਸ਼ਮੀਤ ਸਿੰਘ ਜੀ ਹੋਣੀ ਉੱਥੇ ਤੇ ਹੋਰ ਵੀ ਅਕਾਲੀ ਜਥੇਬੰਦੀਆਂ ਉੱਥੇ ਪਹੁੰਚੀਆਂ ਨੇ, ਉਹਨਾਂ ਦਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇੱਥੇ ਬੈਠੇ ਹੁੰਨੇ ਹੋ ਤੇ ਮਨ ਪੰਜਾਬ ਦੇ ਵੱਲ ਨੂੰ ਦੇਖ ਕੇ ਦਰਦ ਆਉਂਦਾ ਹੈ ਮਨ ਦੇ ਵਿੱਚ?
ਬਿਲਕੁਲ ਆਉਂਦਾ ਜੀ। ਮੈਂ ਉੱਥੇ ਪੜ੍ਹਿਆ ਤਾਂ ਖੈਰ ਨਹੀਂ ਹੈਗਾ, ਜਦੋਂ ਮੈਂ ਵੀਡੀਓ ਵਗੈਰਾ ਦੇਖਦਾ ਆਪਣੇ ਸੋਸ਼ਲ ਮੀਡੀਆ ਤੇ, ਇਹ ਬਿਲਕੁਲ ਉਹ ਚੀਜ਼ਾਂ ਅਫੈਕਟ ਕਰਦੀਆਂ। ਤੇ ਅਸੀਂ ਲਾਈਕ you know ਇੱਥੇ ਕੁਛ ਕਰ ਤਾਂ ਨਹੀਂ ਸਕਦੇ, ਬਹੁਤ ਦੂਰ ਬੈਠੇ ਆ, ਪਰ ਸਾਡੀ ਪੂਰੀ ਸਪੋਰਟ ਆ। ਜਿੰਨੇ ਮੇਰੇ ਵੱਡੇ ਛੋਟੇ ਵੀਰ ਉੱਥੇ ਹੈਗੇ ਆ ਜਿਹੜੇ ਇਸ ਸੰਘਰਸ਼ ਦੇ ਵਿੱਚ ਆ, ਅਸੀਂ ਉਹਨਾਂ ਨੂੰ ਪੂਰਾ ਲਾਈਕ ਸਪੋਰਟ ਕਰਦੇ ਇੱਥੇ ਬੈਠੇ।
ਬਿਲਕੁਲ, ਤਾਂ ਕਹਿੰਦੇ ਸਪੋਰਟ ਪੂਰੀ ਹੈ, ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ।
ਪੰਜਾਬ ਦਾ, ਬਿਲਕੁਲ ਬਿਲਕੁਲ ਜੀ। ਇਹ ਕੇਂਦਰ ਸਰਕਾਰ ਦਾ ਹਮੇਸ਼ਾ ਹੀ ਆਪਣੇ ਤੇ ਵਾਰ ਰਿਹਾ। ਆਪਾਂ ਜੇ ਲਾਈਏ ਇੱਕ ਨਵੰਬਰ ਨੂੰ ਪੰਜਾਬ ਦਿਵਸ ਹੁੰਦਾ ਤੇ ਨੋਟਿਸ ਵੀ ਉਹਨਾਂ ਨੇ ਉਸੇ ਦਿਨ ਹੀ ਜਾਰੀ ਕੀਤਾ। ਇੱਕ ਤਰੀਕੇ ਨਾਲ ਪੰਜਾਬ ਨੂੰ ਤੋਹਫਾ ਦਿੱਤਾ ਗਿਆ ਕਿ ਅਸੀਂ ਉਹ ਹਮੇਸ਼ਾ ਹੀ ਆਪਾਂ ਨੂੰ ਬੋਦਰ ਕਰਦੇ ਹੀ ਰਹੇ ਨੇ।
ਹੂੰ
ਜਿਵੇਂ ਆਪਾਂ ਪਿੱਛੇ ਲਾ ਲਈਏ ਹਨਾ, ਜਦੋਂ ਕਹਿੰਦੇ ਸੀਗੇ ਕਿ ਕਾਇਦਾ ਦਿਓ ਆਨਾ ਲਓ ਹਨਾ, ਉਦੋਂ ਲਿਟਰੇ ਮਤਲਬ ਕਿ ਐਜੂਕੇਸ਼ਨ ਖਤਮ ਕਰਨ ਦਾ ਇੱਕ ਬਹੁਤ ਵਧੀਆ ਤਰੀਕਾ ਸੀ ਉਦੋਂ, ਜਦੋਂ ਗੋਰੇ ਸੀ।
ਹੂੰ
ਅੱਜ ਪੰਜਾਬ ਯੂਨੀਵਰਸਿਟੀ ਵੀ ਉਸੇ ਤਰੀਕੇ ਨਾਲ ਆਪਣੇ ਤੋਂ ਖੋਹ ਲਿੱਤੀ ਜਾਊਗੀ। ਕੱਲ੍ਹ ਨੂੰ ਕਿਹੜੇ ਉੱਥੇ ਸੀਟਾਂ ਕੱਢ ਦੇਣ ਉਹ ਕਿ ਆ ਇੰਨਾ ਇਸ ਚੀਜ਼ ਦਾ ਕੋਟਾ, ਇੰਨਾ ਇਸ ਚੀਜ਼ ਦਾ ਕੋਟਾ, ਪੰਜਾਬ ਦੇ ਬੱਚੇ ਨੂੰ ਉੱਥੇ ਸੀਟ ਹੀ ਨਾ ਮਿਲੇ ਸ਼ਾਇਦ।
ਹੂੰ
ਸੋ ਅੱਜ ਉਹੀ ਹੈ, ਕੇਂਦਰ ਇਹ ਇੱਕ ਤਰੀਕੇ ਨਾਲ ਇਕੱਲਾ ਕੇਂਦਰ ਸਰਕਾਰ ਨਾਲ ਸਾਡਾ ਮੱਥਾ, ਇਕੱਲਾ ਇੱਥੋਂ ਨਹੀਂ, ਸਾਰੇ ਪਾਸਿਓਂ ਹੀ, ਕਿ ਜਿੱਥੇ ਵੀ ਪੰਜਾਬੀ ਨੇ ਉਹ ਇਸ ਚੀਜ਼ ਲਈ ਹਮੇਸ਼ਾ ਹੀ ਖੜ੍ਹੇ ਹੀ ਨੇ।
ਕਦੇ ਸੋਚਿਆ ਸੀ ਕਿ ਕੈਨੇਡਾ ਵਰਗੇ ਮੁਲਕਾਂ ਦੇ ਵਿੱਚ ਜਾ ਕੇ ਵੀ ਧਰਨੇ ਜਾਂ ਉੱਥੋਂ ਵੀ ਆਵਾਜ਼ਾਂ ਬੁਲੰਦ ਕਰਨੀਆਂ ਪੈਣਗੀਆਂ? ਕਦੇ ਸੋਚਿਆ ਸੀ ਕਿ ਹਾਲਾਤ, ਹਮੇਸ਼ਾ ਬੰਦਾ ਸੋਚਦਾ ਕਿ ਹਾਲਾਤ ਠੀਕ ਹੋਣਗੇ?
ਅਹ ਕਿਤੇ ਸੋਚਿਆ ਤਾਂ ਨਹੀਂ ਸੀਗਾ, ਪਰ ਜੋ ਮੈਂ ਹਮੇਸ਼ਾ ਹੀ ਸੋਚਦਾ ਸੀਗਾ ਕਿ ਨਹੀਂ, ਮੈਂ ਪੰਜਾਬ ਯੂਨੀਵਰਸਿਟੀ 'ਚ ਜ਼ਰੂਰ ਜਾ ਕੇ ਪੜ੍ਹਨਾ ਹੀ ਪੜ੍ਹਨਾ, ਭਾਵੇਂ ਕੁਛ ਵੀ ਕਰਾਂ, ਹਨਾ, ਇੱਕ ਸੁਪਨਾ ਹੀ ਹੁੰਦਾ।
ਮੈਨੂੰ ਲੱਗਦਾ ਇਹ ਸੁਪਨਾ ਹੁੰਦਾ ਹਰ ਕਿਸੇ ਦਾ।
ਹਾਂਜੀ ਹਾਂਜੀ। ਪਰ ਮੈਂ ਹੁਣ ਇਹੀ ਸੋਚਦਾ ਕਿ ਅੱਜ ਮੈਨੂੰ ਇੱਕ ਮੈਂ ਪੁੱਛਿਆ ਆਪਦੇ ਦੋਸਤ ਨੂੰ ਕਿ ਆਪਾਂ ਚੱਲੀਏ, ਉਹ ਕਹਿੰਦਾ ਕੀ ਕਰਨਾ। ਪਰ ਮੈਂ ਸੋਚਦਾ ਕਿ ਜੇ ਆਪਾਂ ਇੱਥੇ ਪਹੁੰਚੇ ਹਾਂ, ਹਨਾ, ਆਪਾਂ ਆਪਦੀ ਜ਼ਿੰਮੇਵਾਰੀ ਨਿਭਾ ਰਹੇ ਹਾਂ।
ਹੂੰ
ਪਹਿਲੀ ਜ਼ਿੰਮੇਵਾਰੀ ਪੰਜਾਬੀ ਹੋਣ ਦੀ ਜ਼ਿੰਮੇਵਾਰੀ ਆ ਆਪਣੀ, ਠੀਕ ਹੈ।
ਹੂੰ
ਦੂਸਰੀ ਜ਼ਿੰਮੇਵਾਰੀ ਇਹ ਹੈ ਕਿ ਅਗਲੀ ਪੀੜ੍ਹੀ ਲਈ ਆਪਾਂ ਆਪਾਂ ਕੁਛ ਕਰਾਂਗੇ ਤਾਂ ਹੀ ਅੱਗੇ ਕੁਛ ਹੋ ਸਕੂਗਾ, ਹਨਾ।
ਹੂੰ
ਮੈਂ ਚਾਹੁੰਦਾ ਕਿ ਮੇਰੇ ਜੇ ਮੈਂ ਆਪਦੇ ਜਵਾਕ ਇੱਥੇ ਜੰਮਪਲ ਨੇ, ਪਰ ਮੈਂ ਚਾਹੁੰਦਾ ਕਿ ਉਹ ਉੱਥੇ ਜਾ ਕੇ ਪੜ੍ਹਨ।
ਹੂੰ
ਜੇ ਉੱਥੋਂ ਦਾ ਐਜੂਕੇਸ਼ਨ ਸਿਸਟਮ ਹੀ ਨਹੀਂ ਸਹੀ ਰਹੂਗਾ, ਮੈਂ ਉਹਨਾਂ ਨੂੰ ਉੱਥੇ ਨਹੀਂ ਭੇਜ ਸਕਦਾ।
ਮਨ ਦੇ ਵਿੱਚ ਬੇਚੈਨੀ ਹੁੰਦੀ ਹੈ ਕਿ ਫਟਾਫਟ ਭੱਜ ਕੇ ਉੱਥੇ ਪਹੁੰਚੀਏ?
ਬਿਲਕੁਲ ਹੁੰਦੀ ਹੈ ਜੀ। ਮੇਰੇ ਬਹੁਤ ਸਾਰੇ ਜਿਹੜੇ ਫਰੈਂਡਸ ਨੇ ਉੱਥੇ ਪੰਜਾਬ ਯੂਨੀਵਰਸਿਟੀ 'ਚ ਇਸ ਵਕਤ ਪੜ੍ਹ ਰਹੇ ਨੇ, ਹਨਾ, ਤੇ ਉਹਨਾਂ ਨਾਲ ਗੱਲਬਾਤ ਹੁੰਦੀ ਆ, ਸੋ ਉਹਨਾਂ ਨਾਲ ਜੁੜੇ ਰਹੀਦਾ, ਪਰ ਸਟਿਲ ਕੁਛ ਚੀਜ਼ਾਂ ਹੁੰਦੀਆਂ ਜੋ ਆਪਾਂ ਨਹੀਂ ਕਰ ਸਕਦੇ, ਪਰ।
ਹੂੰ ਹੂੰ ਪਰ ਮੈਨੂੰ ਲੱਗਦਾ ਇਹ ਵੀ ਬਹੁਤ ਵੱਡੀ ਸਪੋਰਟ ਹੈ ਕਿ ਬੇਸ਼ੱਕ ਤੁਸੀਂ ਉੱਥੇ ਜਾ ਨਹੀਂ ਸਕਦੇ, ਪਰ ਫਿਰ ਵੀ ਜਿਹੜੀ ਤੁਸੀਂ ਇੱਥੇ ਖੜੇ ਹੋ ਕੇ ਆਵਾਜ਼, ਕਹਿੰਦੇ ਕਿ ਕਿਹੜੀ ਆਵਾਜ਼ ਕਿਹਦੇ ਕੰਨਾਂ ਤੱਕ ਪੈ ਜਾਣੀ ਹੈ ਇਹ ਕੋਈ ਨਹੀਂ ਜਾਣਦਾ, ਤਾਂ ਸ਼ਾਇਦ ਜਿਹੜੀ ਆਵਾਜ਼ ਉੱਥੋਂ ਨਹੀਂ ਸੁਣੀ ਜਾਂਦੀ, ਜਦੋਂ ਵਿਦੇਸ਼ਾਂ ਦੀ ਧਰਤੀ ਤੋਂ ਉੱਠਦੀ ਹੈ ਤਾਂ ਸ਼ਾਇਦ ਉਹ ਸੁਣੀ ਜਾਵੇ। ਇਹੀ ਇੱਕ ਆਸ ਦੇ ਨਾਲ ਇਹ ਸਾਰੇ ਪੰਜਾਬੀ ਉੱਠੇ ਨੇ। ਬਹੁਤ ਸਾਰੇ ਮੈਂ ਜਿਵੇਂ ਕਿਹਾ ਕਿ ਯੂਨੀਵਰਸਿਟੀ ਦੇ ਪੁਰਾਣੇ ਵਿਦਿਆਰਥੀ ਵੀ ਨੇ। ਤੁਸੀਂ ਯੂਨੀਵਰਸਿਟੀ ਪੜ੍ਹੇ ਹੋ?
ਅਹ ਨਹੀਂ, ਯੂਨੀਵਰਸਿਟੀ ਪੜ੍ਹਿਆ ਨਹੀਂ ਜੀ ਮੈਂ, ਪਰ ਉੱਥੇ ਜਾਂਦੇ ਆਉਂਦੇ ਰਹੇ ਹਾਂ ਵੀ ਜਿੰਨੇ ਵੀ ਫਰੈਂਡ ਸਰਕਲ ਦੇ ਵਿੱਚ ਫਰੈਂਡ ਪੜ੍ਹਦੇ ਸੀਗੇ, ਅਹ ਕਈਆਂ ਨੇ ਲਾਅ ਕੀਤੀ ਆ, ਮੇਰੇ ਕਜ਼ਨ ਪੜ੍ਹਦੇ ਸੀ, ਅਸੀਂ ਜਾਂਦੇ ਹੁੰਦੇ ਸੀ।
ਹੂੰ ਹੂੰ
ਅਸੀਂ ਅਹ, ਜਿਵੇਂ ਕਿ ਉਹ ਆਪਣਾ ਪੰਜਾਬ ਦਾ ਧੁਰਾ ਆ, ਅਹ ਆਪਣੇ ਜਿੰਨੀਆਂ ਵੀ ਯੂਨੀਵਰਸਿਟੀਆਂ ਸਾਰਿਆਂ ਨੂੰ ਇੱਕ ਤਰ੍ਹਾਂ ਹੁੰਦਾ ਵੀ ਆਪਾਂ ਚੰਡੀਗੜ੍ਹ ਯੂਨੀਵਰਸਿਟੀ ਜਾਣਾ, ਉੱਥੇ ਪੜ੍ਹਾਈ ਕਰਨੀ ਆ।
ਹੂੰ ਹੂੰ
ਪੜ੍ਹਾਈ ਦੇ ਨਾਲ ਨਾਲ ਉੱਥੇ ਤੁਹਾਡਾ ਅ, ਤੁਹਾਨੂੰ ਹੋਰ ਜ਼ਿੰਦਗੀ ਦੇ ਜਿਹੜੇ ਜਿੰਨਾ ਵੀ ਤੁਹਾਡਾ ਤਜਰਬੇ ਸਿੱਖਣ ਨੂੰ ਮਿਲਦੇ ਆ ਤੁਹਾਨੂੰ ਬਹੁਤ।
ਤਜਰਬੇ। ਹੂੰ
ਆਸੇ-ਪਾਸੇ ਹਿਮਾਚਲ ਹੈ, ਹਰਿਆਣਾ, ਤੁਹਾਡੀ ਯੂਨਿਟੀ ਬਣਦੀ ਆ, ਤੁਸੀਂ ਆਸੇ-ਪਾਸੇ ਉਹਨਾਂ ਦੇ ਕਲਚਰ ਵੀ ਸਿੱਖਦੇ ਆ, ਤੁਸੀਂ ਦੇਖਦੇ ਵੀ ਆ।
ਹੂੰ
ਤਾਂ ਕਰਕੇ ਵੀ ਜੇ ਸਾਡਾ ਕਾਰਨ ਆਹੀ ਸੀ ਅੱਜ ਇੱਥੇ ਇਕੱਠੇ ਹੋਣ ਦਾ ਵੀ ਜਿਵੇਂ ਕਿ ਕਿਸਾਨ ਮੋਰਚੇ ਦੇ ਵਿੱਚ ਜਿਵੇਂ ਦੋ ਤੋਂ ਚਾਰ ਹੌਲੀ ਹੌਲੀ ਜੁੜਦੇ ਜੁੜਦੇ ਸੰਘਰਸ਼ ਬਹੁਤ ਵੱਡਾ ਹੋਇਆ, ਉਸੇ ਤਰ੍ਹਾਂ ਹੁਣ ਜਿਵੇਂ ਅਸੀਂ ਸੰਘਰਸ਼ ਲੜ ਰਹੇ ਹਾਂ ਤੇ ਸਾਡਾ ਆਹੀ ਮੈਸੇਜ ਹੈ ਵੀ ਸਰਕਾਰਾਂ ਨੂੰ ਤੇ ਜਿਹੜੇ ਸਾਡੇ ਅਹ, ਅਹ, ਭਰਾ ਨੇ ਜਿਹੜੇ ਉੱਥੇ ਸੰਘਰਸ਼ ਲੜ ਰਹੇ ਆ, ਵੀ ਅਸੀਂ ਜੇ ਖੜੇ ਆ ਤਾਂ ਇਕਜੁੱਟ ਹੋ ਕੇ ਖੜੇ ਆ ਤੇ ਹਮੇਸ਼ਾ ਉਹਨਾਂ ਦਾ ਸਾਥ ਦੇਵਾਂਗੇ।
ਹੂੰ ਹੂੰ ਹੂੰ
ਜੇ ਸਾਨੂੰ ਜਾਣ ਦੀ ਵੀ ਲੋੜ ਪਈ, ਅਸੀਂ ਜਾਵਾਂਗੇ ਤੇ ਉੱਥੇ ਮੋਰਚੇ 'ਚ ਲੜਾਂਗੇ।
ਹੂੰ ਬਿਲਕੁਲ, ਤਾਂ ਇਹ ਜਿਹੜੀ ਆਵਾਜ਼ ਹੈ ਉਹ ਇੱਥੋਂ ਵਿਦੇਸ਼ਾਂ ਦੀ ਧਰਤੀ ਤੋਂ ਉੱਠੀ ਹੈ। ਕਹਿੰਦੇ ਜਾਣ ਦੀ ਲੋੜ ਪਈ ਤਾਂ ਇੱਥੋਂ ਜਹਾਜ਼ ਭਰ ਕੇ ਜਿਵੇਂ ਪਹਿਲਾਂ ਜਾਂਦੇ ਰਹੇ ਨੇ, ਜੇ ਸਰਕਾਰਾਂ ਬਣਾਉਣ ਦੇ ਵਾਰੀ ਕਹਿੰਦੇ ਸਪੋਰਟ ਦਿੱਤੀ ਜਾ ਸਕਦੀ ਹੈ, ਤਾਂ ਫਿਰ ਜਦੋਂ ਪੰਜਾਬ ਨੂੰ ਬਚਾਉਣ ਦੀ ਵਾਰੀ ਆਣੀ ਹੈ ਫਿਰ ਤਾਂ ਕੋਈ ਮੈਨੂੰ ਲੱਗਦਾ ਕਿ ਮਨ 'ਚ ਭੁਲੇਖਾ ਹੀ ਨਾ ਰੱਖੇ ਕਿ ਪੰਜਾਬੀ ਕਿੱਥੇ ਕਿੱਥੇ ਜਿੱਥੇ ਵੱਸਦੇ ਨੇ ਕੀ ਕੀ ਕਰ ਸਕਦੇ ਨੇ। ਨਾ ਤਾਂ ਦੂਜੀ ਜਿਹੜੀ ਇੱਕ ਜ਼ਰੂਰ ਅਸੀਂ ਅਪੀਲ ਕਰਨੀ ਚਾਹਾਂਗੇ ਕਿ ਜਿਹੜਾ ਬਹੁ- ਜਦੋਂ ਵੀ ਕੋਈ ਇਦਾਂ ਦੇ ਮੋਰਚੇ ਲੱਗਦੇ ਨੇ ਤਾਂ ਵੱਡੇ ਪੱਧਰ ਤੇ ਸਕੈਮ ਹੁੰਦੇ ਨੇ। ਕਿਸੇ ਵੀ ਤਰ੍ਹਾਂ ਦੀ ਫੰਡਿੰਗ ਨਾ ਕੀਤੀ ਜਾਵੇ, ਇਹ ਯੂਨੀਵਰਸਿਟੀ ਦੇ ਵਿਦਿਆਰਥੀਆਂ ਵੱਲੋਂ ਵੀ ਅਪੀਲ ਕੀਤੀ ਗਈ ਹੈ ਕਿ ਜੇਕਰ ਸਾਨੂੰ ਕਿਸੇ ਅ, ਚੀਜ਼ ਦੀ ਜ਼ਰੂਰਤ ਹੋਵੇਗੀ, ਪੈਸੇ ਦੀ ਜ਼ਰੂਰਤ ਹੋਵੇਗੀ, ਤਾਂ ਅਸੀਂ ਅਫੀਸ਼ੀਅਲ ਨੰਬਰ ਜਾਰੀ ਕਰਾਂਗੇ। ਔਰ ਖਾਸ ਤੌਰ ਤੇ ਵਿਦੇਸ਼ੀ ਜਿਹੜੇ ਬਹੁਤ ਕਹਿੰਦੇ ਭਾਵੁਕ ਹੋ ਜਾਂਦੇ ਨੇ ਤੇ ਪੈਸਾ ਜਿਹੜਾ ਏ ਉਹ ਕਈ ਵਾਰ ਗਲਤ ਹੱਥਾਂ ਦੇ ਵਿੱਚ ਚਲਾ ਜਾਂਦਾ। ਤੇ ਯੂਨੀਵਰਸਿਟੀ ਦੇ ਲਈ ਅੱਗੇ ਦੀ ਰਣਨੀਤੀ ਵਿਦਿਆਰਥੀਆਂ ਦੀ ਕੀ ਰਹੇਗੀ, ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਵੱਲੋਂ ਵੀ ਮੀਟਿੰਗ ਕੀਤੀ ਜਾਣੀ ਹੈ, ਉਸ ਦੇ ਉੱਪਰ ਨਜ਼ਰ ਰਹੇਗੀ। ਪਰ ਇਹ ਕੈਲਗਰੀ ਦੇ ਵਿੱਚ ਜਿਹੜਾ ਭਾਈਚਾਰਾ ਇਕੱਠਾ ਹੋਇਆ ਹੈ, ਉਹਨਾਂ ਦਾ ਇੱਕ ਸ਼ਲਾਘਾਯੋਗ ਕਦਮ ਹੈ। ਨਾਲ ਹੀ ਇਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਪੱਧਰ ਤੇ ਵੀ ਮੋਰਚੇ ਲੱਗਣਗੇ ਜੇਕਰ ਅਮ, ਸੈਨੇਟ ਦੀਆਂ ਚੋਣਾਂ ਦਾ ਜਲਦ ਐਲਾਨ ਨਹੀਂ ਕੀਤਾ ਜਾਂਦਾ।